ਸਾਲਿਆ, ਜੇ ਤੂੰ ਆਉਣਾ ਤਾਂ ਤੂੰ ਇਹਦਾ ਮਤਲਬ ਇਹ ਥੋੜੀ ਆ ਵੀ ਇਕੱਲੇ ਤਕਾ ਕੇ ਜਵਾਕ ਤੂੰ ਗਲਤ ਕੰਮ ਕਰੇਂਗਾ।
ਆਹ ਕੁੜੀ ਬਾਈ ਯਾਰ।
ਨਹੀਂ ਬਾਬਾ ਜੀ, ਨਹੀਂ, ਗਲਤ ਕੰਮ ਨਹੀਂ ਕਰਦਾ।
ਤੇ ਉਹ ਕੁੜੀ ਕੀ ਕਹੀ ਜਾਂਦੀ ਆ ਨੀ ਮੈਨੂੰ ਜੱਫੀ ਪਾਈ ਇਹਨੇ ਮਗਰੋਂ ਆ ਫੇਰ ਤੇਰਾ ਕੀ ਹੱਕ ਸੀ ਹੈ?
ਐ ਕਰਕੇ ਜੱਫੀ ਪਾ ਕੇ ਕਿਹਾ ਭਾਈ।
ਚੰਗੀਆਂ ਲਾ ਸਮਾਰੀ।
ਕੀ ਹੱਕ ਸੀ ਗੱਲ ਨੂੰ?
ਤੇਲ ਲਾ ਤੇਲ।
ਭਾਈ, ਸ਼ੁਰੂ ਤੋਂ ਆਉਂਦੇ ਸੀਗੇ ਤਾਂ।
ਸ਼ੁਰੂ ਤੋਂ ਸਾਲਿਆ ਇਹ ਕੁਛ ਕਰਨ ਆਉਣਾ ਤੂੰ ਹੈ?
ਕਿੱਥੋਂ ਦਾ?
ਸ਼ੁਰੂ ਤੋਂ ਤੂੰ ਇਹ ਕਰਨ ਆਉਣਾ?
ਹਾਂ, ਨਾ ਨਾ।
ਭੈਣ ਦੀ।
ਆ ਤੇਲ ਹੈਗਾ ਤਾਂ ਦਿਓ ਹੀ ਮਾੜਾ ਜਿਹਾ।
ਨਹੀਂ ਨਹੀਂ ਮਾਤਾ, ਹਜੇ ਕੁਝ ਨਹੀਂ ਕਰਨਾ, ਰੁਕ ਜਾ, ਪੁਲਿਸ ਆਉਣ ਦੇ।
ਸਾਲਾ ਨਾ ਹੋਵੇ ਤਾਂ ਦੱਲਾ।
ਕੁੜੀ ਯਾਰ ਦਸ ਅੱਠ ਸਾਲ ਦੀ ਕੁੜੀ ਤੇ ਉਹਦੇ ਨਾਲ
ਛੋਟੀ ਜਿਹੀ ਕੁੜੀ ਆ ਵੀਰੇ।
ਗੁਰੂ ਜੀ, ਮੈਂ ਤਾਂ ਆਇਆ ਸੀ, ਸ਼ੁਰੂ ਤੋਂ ਆਉਂਦੇ ਅਸੀਂ, ਠੀਕ ਹੈ? ਤੇ ਮੈਂ ਕਿਹਾ ਪੁੱਤ, ਮੈਂ ਕੱਪੜੇ ਲਾ ਕੇ ਨਾ।
ਦੱਸ ਤੂੰ ਕੀ ਕੀਤਾ ਸੀ, ਤੈਨੂੰ ਦੱਸ ਕੀ ਕਰਦਾ ਹੈ?
ਦਸ ਪੁੱਤ।
ਵੀ ਐ ਕਰਕੇ
ਕਰਦੇ ਪੁੱਤ?
ਚੁੱਪ ਪੁੱਤ, ਦੱਸ ਕੀ ਆਂਦਾ ਇਹ ਜੱਫੀ ਪਾਉਂਦਾ ਤੈਨੂੰ ਕੀ ਆਂਦਾ ਪੁੱਤ, ਦੱਸ।
ਦੱਸੀਏ।
ਨਹੀਂ, ਘਰੇ ਕੋਈ ਨਹੀਂ ਸੀ। ਘਰੇ ਕੋਈ ਨਹੀਂ ਸੀ ਵੀਰੇ ਯਾਰ।
ਨਿੱਕੇ ਨਿੱਕੇ ਜਵਾਕ ਆ ਗਏ।
ਮਾਂ ਇਹਦੀ ਦਿਹਾੜੀ ਕਰਦੀ ਆ ਯਾਰ ਵਿਚਾਰੀ, ਉਹ ਤਾਂ ਮਿਸਤਰੀਆਂ ਨਾਲ ਕੰਮ ਕਰਦੀ ਆ।
ਪਤਾ ਅੰਕਲ ਨੂੰ ਦੱਸ ਤੈਨੂੰ ਕੀ ਆਂਦਾ ਸੀਗਾ?
ਤੇ ਉਹ ਜਿਹੇ ਦੱਲੇ ਆ।
ਉਹ ਐ ਕਰਕੇ ਚੱਕਿਆ ਸੀ ਪੁੱਤਰਾਂ ਨੂੰ ਭਾਈ।
ਚੱਕਣ ਨੂੰ ਮਾਮਾ ਉਹਦਾ ਤੂੰ ਭੈਣ ਦਿਆ ਯਾਰ ਹੈ।
ਤੇਰਾ ਚੱਕਣ ਦਾ ਕੀ ਮਤਲਬ ਹੋਇਆ? ਚੰਗੀਆਂ ਲਾਓ ਛੋਕਰੀ ਆ ਵੜਾ ਲੈ ਤਾਂ।
ਹੈਂ?
ਕੀ ਨਾਂ ਤੇਰਾ? ਰਿੰਕੂ। ਕਿੱਥੋਂ ਆ ਤੂੰ? ਬਠਿੰਡੇ ਤੋਂ। ਇੱਥੇ ਕੀ ਕਰਤੂਤ ਕੀਤੀ ਜਿਹੜੀ ਤੂੰ ਕੁੜੀ ਨੂੰ ਅਹ, ਨਾ, ਮ, ਛੋਟੀ ਬੱਚੀ ਨੂੰ ਹੱਥ ਹੁੱਥ ਪਾਇਆ ਜਾਂ ਉਹਨੂੰ ਛੇੜਛਾੜ ਜੋ ਵੀ ਕੀਤੀ ਆ ਤੂੰ, ਉਹਦਾ ਤੈਨੂੰ ਪਛਤਾਵਾ ਹੈਗਾ? ਕਿਹੜੇ ਪਿੰਡ ਚ ਆ ਹੁਣ ਤੂੰ? ਬਾਂਦਰ ਟਾਣੇ। ਤੇ ਕਿੰਨਾ ਕੁ ਟਾਈਮ ਹੋ ਗਿਆ ਆਉਂਦੇ ਨੂੰ ਤੈਨੂੰ ਇੱਥੇ?
ਇੱਥੇ ਮੈਨੂੰ ਹੋ ਗਿਆ ਜੀ ਵਾਹਵਾ ਸਾਲ ਹੋ ਗਏ।
ਵਾਹਵਾ ਸਾਲ ਹੋ ਗਏ। ਜੇ ਇਦੋਂ ਬਾਅਦ ਤੂੰ ਇਸ ਪਿੰਡ 'ਚ ਵੜ ਗਿਆ, ਫੇਰ ਨਾ ਕਹੀਂ ਵੀ ਤੇ ਕਿਸੇ ਕਿਸੇ ਵੀ ਤੇਰੇ ਤੇ ਉਹ ਕਿ- ਕਿਸੇ ਵੀ ਸ਼ੋਰ ਨੇ ਜਾਂ ਕਿਸੇ ਨੇ ਵੀ ਕਿਸੇ ਨੇ ਵੀ ਫੜ ਲਿਆ ਤਾਂ ਵੀ ਉਹਦਾ ਜ਼ਿੰਮੇਵਾਰ ਤੂੰ ਖੁਦ ਆ, ਕਿਉਂਕਿ ਤੂੰ ਗੰਦ ਪਾਉਣਾ। ਤੇ ਆਸੇ-ਪਾਸੇ ਪਿੰਡਾਂ 'ਚ ਵੀ ਹੁਣ ਤੇਰੀ ਭੇਜਾਂਗੇ, ਇਹਦੀ- ਇਹਦਾ ਵੀਰ ਧਿਆਨ ਰੱਖੋ। ਆ ਬਾਬੇ ਪਿੰਡਾਂ 'ਚ ਵੜ ਕੇ ਅਹ, ਨਿੱਕੇ ਨਿੱਕੇ ਜਵਾਕਾਂ ਨੂੰ, ਵਿਚਾਰੀ ਨਿੱਕੀ ਜਿਹੀ ਜਵਾਕੜੀ ਸੀ ਦਸ ਸਾਲਾਂ ਦੀ, ਉਹਦੇ ਨਾਲ ਕੋਈ ਗਲਤ ਹਰਕਤ ਕਰ ਰਿਹਾ ਸੀਗਾ, ਆਪਾਂ ਫੜਿਆ ਇਹ। ਤੇ ਚਲੋ ਇਹਨੂੰ ਇਹਦੇ ਹਾਲ ਤੇ ਇੱਕ ਵਾਰੀ ਸਮਝਾ ਕੇ ਬੰਦਿਆਂ ਨੂੰ ਛੱਡਦੇ ਆ। ਤੇ ਇਹੋ ਜਿਹੇ ਸਾਧਾਂ ਤੋਂ ਬਚੋ ਤੇ ਇਹਨੂੰ ਇਹ ਇਹ- ਇਹ- ਇਹੋ ਜਿਹੇ ਗੰਦਾਂ ਨੂੰ ਨਾ ਪਿੰਡ 'ਚ ਵੜਨ ਤੋਂ ਰੋਕੋ, ਹਨਾ? ਧਿਆਨ ਰੱਖਿਆ ਕਰੋ ਆਪਦੇ ਬੱਚਿਆਂ ਦਾ ਵੀ।
ਸਾਲਿਆ, ਜੇ ਤੂੰ ਆਉਣਾ ਤਾਂ ਤੂੰ ਇਹਦਾ ਮਤਲਬ ਇਹ ਥੋੜੀ ਆ ਵੀ ਇਕੱਲੇ ਤਕਾ ਕੇ ਜਵਾਕ ਤੂੰ ਗਲਤ ਕੰਮ ਕਰੇਂਗਾ।
ਆਹ ਕੁੜੀ ਬਾਈ ਯਾਰ।
ਨਹੀਂ ਬਾਬਾ ਜੀ, ਨਹੀਂ, ਗਲਤ ਕੰਮ ਨਹੀਂ ਕਰਦਾ।
ਤੇ ਉਹ ਕੁੜੀ ਕੀ ਕਹੀ ਜਾਂਦੀ ਆ ਨੀ ਮੈਨੂੰ ਜੱਫੀ ਪਾਈ ਇਹਨੇ ਮਗਰੋਂ ਆ ਫੇਰ ਤੇਰਾ ਕੀ ਹੱਕ ਸੀ ਹੈ?
ਐ ਕਰਕੇ ਜੱਫੀ ਪਾ ਕੇ ਕਿਹਾ ਭਾਈ।
ਚੰਗੀਆਂ ਲਾ ਸਮਾਰੀ।
ਕੀ ਹੱਕ ਸੀ ਗੱਲ ਨੂੰ?
ਤੇਲ ਲਾ ਤੇਲ।
ਭਾਈ, ਸ਼ੁਰੂ ਤੋਂ ਆਉਂਦੇ ਸੀਗੇ ਤਾਂ।
ਸ਼ੁਰੂ ਤੋਂ ਸਾਲਿਆ ਇਹ ਕੁਛ ਕਰਨ ਆਉਣਾ ਤੂੰ ਹੈ?
ਕਿੱਥੋਂ ਦਾ?
ਸ਼ੁਰੂ ਤੋਂ ਤੂੰ ਇਹ ਕਰਨ ਆਉਣਾ?
ਹਾਂ, ਨਾ ਨਾ।
ਭੈਣ ਦੀ।
ਆ ਤੇਲ ਹੈਗਾ ਤਾਂ ਦਿਓ ਹੀ ਮਾੜਾ ਜਿਹਾ।
ਨਹੀਂ ਨਹੀਂ ਮਾਤਾ, ਹਜੇ ਕੁਝ ਨਹੀਂ ਕਰਨਾ, ਰੁਕ ਜਾ, ਪੁਲਿਸ ਆਉਣ ਦੇ।
ਸਾਲਾ ਨਾ ਹੋਵੇ ਤਾਂ ਦੱਲਾ।
ਕੁੜੀ ਯਾਰ ਦਸ ਅੱਠ ਸਾਲ ਦੀ ਕੁੜੀ ਤੇ ਉਹਦੇ ਨਾਲ
ਛੋਟੀ ਜਿਹੀ ਕੁੜੀ ਆ ਵੀਰੇ।
ਗੁਰੂ ਜੀ, ਮੈਂ ਤਾਂ ਆਇਆ ਸੀ, ਸ਼ੁਰੂ ਤੋਂ ਆਉਂਦੇ ਅਸੀਂ, ਠੀਕ ਹੈ? ਤੇ ਮੈਂ ਕਿਹਾ ਪੁੱਤ, ਮੈਂ ਕੱਪੜੇ ਲਾ ਕੇ ਨਾ।
ਦੱਸ ਤੂੰ ਕੀ ਕੀਤਾ ਸੀ, ਤੈਨੂੰ ਦੱਸ ਕੀ ਕਰਦਾ ਹੈ?
ਦਸ ਪੁੱਤ।
ਵੀ ਐ ਕਰਕੇ
ਕਰਦੇ ਪੁੱਤ?
ਚੁੱਪ ਪੁੱਤ, ਦੱਸ ਕੀ ਆਦਾ ਸੀ?
ਦੱਸੀਏ।
ਇਹ ਜੱਫੀ ਪਾਉਂਦਾ ਸੀ। ਤੈਨੂੰ ਕੀ ਆਦਾ ਪੁੱਤ, ਦੱਸ।
ਨਹੀਂ, ਘਰੇ ਕੋਈ ਨਹੀਂ ਸੀ। ਘਰੇ ਕੋਈ ਨਹੀਂ ਸੀ ਵੀਰੇ ਯਾਰ।
ਨਿੱਕੇ ਨਿੱਕੇ ਜਵਾਕ ਆ ਗਏ।
ਮਾਂ ਇਹਦੀ ਦਿਹਾੜੀ ਕਰਦੀ ਆ ਯਾਰ ਵਿਚਾਰੀ, ਉਹ ਤਾਂ ਮਿਸਤਰੀਆਂ ਨਾਲ ਕੰਮ ਕਰਦੀ ਆ।
ਪਤਾ ਅੰਕਲ ਨੂੰ ਦੱਸ ਤੈਨੂੰ ਕੀ ਆਂਦਾ ਸੀਗਾ?
ਤੇ ਉਹ ਜਿਹਾ ਦੱਲੇ ਆ।
ਉਹ ਐਂ ਕਰਕੇ ਚੱਕਿਆ ਸੀ ਪੁੱਤਰਾਂ ਨੂੰ ਭਾਈ।
ਚੱਕਣ ਨੂੰ ਮਾਮਾ ਉਹਦਾ ਤੂੰ ਭੈਣ ਦਿਆ ਯਾਰ ਹੈ।
ਤੇਰਾ ਚੱਕਣ ਦਾ ਕੀ ਮਤਲਬ ਹੋਇਆ? ਚੰਗੀਆਂ ਲਾਓ ਛੋਕਰੀ ਆ ਵੜਾ ਹਲੇ ਤਾਂ।
ਹੈਂ?
ਕੀ ਨਾਂ ਤੇਰਾ?
ਰਿੰਕੂ।
ਰਿੰਕੂ, ਕਿੱਥੋਂ ਆ ਤੂੰ?
ਬਠਿੰਡੇ ਤੋਂ।
ਇੱਥੇ ਕੀ ਕਰਤੂਤ ਕੀਤੀ ਜਿਹੜੀ ਤੂੰ ਕੁੜੀ ਨੂੰ ਅਹ, ਨਾ, ਮ, ਛੋਟੀ ਬੱਚੀ ਨੂੰ ਹੱਥ ਹੁੱਥ ਪਾਇਆ ਜਾਂ ਉਹਨੂੰ ਛੇੜਛਾੜ ਜੋ ਵੀ ਕੀਤੀ ਆ ਤੂੰ, ਉਹਦਾ ਤੈਨੂੰ ਪਛਤਾਵਾ ਹੈਗਾ? ਕਿਹੜੇ ਪਿੰਡ ਚ ਆ ਹੁਣ ਤੂੰ?
ਬਾਂਦਰਸਤਾਨ।
ਬਾਂਦਰ ਟਾਣੇ। ਤੇ ਕਿੰਨਾ ਕੁ ਟਾਈਮ ਹੋ ਗਿਆ ਆਉਂਦੇ ਨੂੰ ਤੈਨੂੰ ਇੱਥੇ?
ਇੱਥੇ ਮੈਨੂੰ ਹੋ ਗਿਆ ਜੀ ਵਾਹਵਾ ਸਾਲ ਹੋ ਗਏ।
ਵਾਹਵਾ ਸਾਲ ਹੋ ਗਏ। ਜੇ ਇਦੋਂ ਬਾਅਦ ਤੂੰ ਇਸ ਪਿੰਡ 'ਚ ਵੜ ਗਿਆ, ਫੇਰ ਨਾ ਕਹੀਂ ਵੀ ਤੇ ਕਿਸੇ ਕਿਸੇ ਵੀ ਤੇਰੇ ਤੇ ਉਹ ਕਿ- ਕਿਸੇ ਵੀ ਸ਼ੋਰ ਨੇ ਜਾਂ ਕਿਸੇ ਨੇ ਵੀ ਕਿਸੇ ਨੇ ਵੀ ਫੜ ਲਿਆ ਤਾਂ ਵੀ ਉਹਦਾ ਜ਼ਿੰਮੇਵਾਰ ਤੂੰ ਖੁਦ ਆ, ਕਿਉਂਕਿ ਤੂੰ ਗੰਦ ਪਾਉਣਾ। ਤੇ ਆਸੇ-ਪਾਸੇ ਪਿੰਡਾਂ 'ਚ ਵੀ ਹੁਣ ਤੇਰੀ ਭੇਜਾਂਗੇ, ਇਹਦੀ- ਇਹਦਾ ਵੀਰ ਧਿਆਨ ਰੱਖੋ। ਆ ਬਾਬੇ ਪਿੰਡਾਂ 'ਚ ਵੜ ਕੇ ਅਹ, ਨਿੱਕੇ ਨਿੱਕੇ ਜਵਾਕਾਂ ਨੂੰ, ਵਿਚਾਰੀ ਨਿੱਕੀ ਜਿਹੀ ਜਵਾਕੜੀ ਸੀ ਦਸ ਸਾਲਾਂ ਦੀ, ਉਹਦੇ ਨਾਲ ਕੋਈ ਗਲਤ ਹਰਕਤ ਕਰ ਰਿਹਾ ਸੀਗਾ, ਆਪਾਂ ਫੜਿਆ ਇਹ। ਤੇ ਚਲੋ ਇਹਨੂੰ ਇਹਦੇ ਹਾਲ ਤੇ ਇੱਕ ਵਾਰੀ ਸਮਝਾ ਕੇ ਬੰਦਿਆਂ ਨੂੰ ਛੱਡਦੇ ਆ, ਤੇ ਇਹੋ ਜਿਹੇ ਸਾਧਾਂ ਤੋਂ ਬਚੋ ਤੇ ਇਹਨੂੰ ਇਹ ਇਹ- ਇਹ ਇਹੋ ਜਿਹੇ ਗੰਦਾਂ ਨੂੰ ਨਾ ਪਿੰਡ 'ਚ ਵੜਨ ਤੋਂ ਰੋਕੋ, ਹਨਾ। ਧਿਆਨ ਰੱਖਿਆ ਕਰੋ ਆਪਦੇ ਬੱਚਿਆਂ ਦਾ ਵੀ।